ਅਕਾਲੀ ਦਲ ਸੁਧਾਰ ਲਹਿਰ ਦੇ ਵਿੱਚ ਪਿਆ ਪੁਆੜਾ। ਅਕਾਲੀ ਦਲ ਸੁਧਾਰ ਲਹਿਰ ਦੋ ਫਾੜ ਹੋ ਚੁੱਕੀ ਹੈ। ਵੱਡਾ ਆਗੂ ਜਾ ਕੇ ਸੁਖਬੀਰ ਸਿੰਘ ਬਾਦਲ ਦੇ ਨਾਲ ਮਿਲ ਗਿਆ, ਸੁਖਬੀਰ ਸਿੰਘ ਬਾਦਲ ਦੇ ਨਾਲ ਹੱਥ ਮਿਲਾ ਲਿਆ ਤੇ ਬੰਦ ਕਮਰਾ ਮੀਟਿੰਗ ਨੇ ਹਲਚਲ ਵਧਾ ਦਿੱਤੀ ਹੈ। ਇਹਦੇ ਬਾਰੇ ਗੱਲ ਕਰਦੇ ਹਾਂ, ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਲਈ ਉਸ ਵੇਲੇ ਔਖੀ ਘੜੀ ਸਾਬਤ ਹੋਈ ਜਦੋਂ ਇੱਕ ਵੱਡੇ ਆਗੂ ਨੇ ਅਚਾਨਕ ਸੁਖਬੀਰ ਸਿੰਘ ਬਾਦਲ ਦੀ ਹਮਾਇਤ ਦਾ ਐਲਾਨ ਕਰਤਾ ਤੇ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਬਣਾਉਣ ਦਾ ਐਲਾਨ ਕਰਤਾ। ਮਾਮਲਾ ਕੀ ਹੈ? ਬੀਤੀ ਕੱਲ੍ਹ ਸ਼੍ਰੀ ਫਤਿਹਗੜ੍ਹ ਸਾਹਿਬ ਸੁਖਬੀਰ ਸਿੰਘ ਬਾਦਲ ਆਪਣੀ ਧਾਰਮਿਕ ਸਜ਼ਾ ਭੁਗਤ ਰਹੇ ਸੀ। ਉੱਥੇ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਨਾਲ, ਜਾਣੀ ਕਿ ਬਾਗੀਆਂ ਦੇ ਧੜੇ ਦੇ ਨਾਲ ਸੰਬੰਧਿਤ ਇੱਕ ਆਗੂ ਪਹੁੰਚਿਆ, ਜਿਨੇ ਵੱਖ-ਵੱਖ ਸੀਨੀਅਰ ਅਕਾਲੀ ਆਗੂ ਸੁਖਬੀਰ ਸਿੰਘ ਬਾਦਲ ਦੇ ਧੜੇ ਦੇ ਨਾਲ ਮੀਟਿੰਗਾਂ ਕੀਤੀਆਂ ਤੇ ਬੰਦ ਕਮਰਾ ਮੀਟਿੰਗਾਂ ਕੀਤੀਆਂ ਤੇ ਬਾਅਦ ਚ ਕਿਹਾ ਕਿ ਮੈਂ ਤਾਂ ਸੁਖਬੀਰ ਨੂੰ ਪ੍ਰਧਾਨ ਮੰਨਣ ਲਈ ਤਿਆਰ ਬੈਠਾ ਆ। ਇਸ ਤੋਂ ਸਾਫ਼ ਹੁੰਦਾ ਹੈ ਕਿ ਅਕਾਲੀ ਦਲ ਸੁਧਾਰ ਲਹਿਰ ਦੇ ਵਿੱਚ ਪਹਿਲਾਂ ਹੀ ਘੁਸਪੈਠ ਸੀ ਤੇ ਉਸ ਘੁਸਪੈਠ ਦਾ ਨਤੀਜਾ ਜਿਹੜਾ ਉਹ ਸਾਹਮਣੇ ਆਉਣਾ ਸ਼ੁਰੂ ਹੋ ਗਿਆ। ਇਹ ਆਗੂ ਕੋਈ ਹੋਰ ਨਹੀਂ, ਇਸ ਆਗੂ ਦੇ ਨੂੰਹ ਪੁੱਤ ਜਿਹੜੇ ਆ ਉਹ ਬੀਜੇਪੀ 'ਚ ਨੇ ਤੇ ਇਹਦਾ ਨਾਂ ਹੈ ਸਿਕੰਦਰ ਸਿੰਘ ਮਲੂਕਾ। ਸਿਕੰਦਰ ਸਿੰਘ ਮਲੂਕਾ ਦੇ ਇਸ ਤਰ੍ਹਾਂ ਨਾਲ ਜਾਣ ਦਾ ਤਾਂ ਚਲੋ ਕੋਈ ਵੱਡਾ ਹਰਜ ਨਹੀਂ ਹੋ ਸਕਦਾ, ਪਰ ਜਿਹੜੀਆਂ ਉੱਥੇ ਘਟਨਾਵਾਂ ਵਾਪਰੀਆਂ ਉਹਨੇ ਬੜੀ ਗੱਲਾਂ ਨੂੰ ਸਪਸ਼ਟ ਕਰ ਦਿੱਤਾ। ਸੁਖਬੀਰ ਸਿੰਘ ਬਾਦਲ ਨੂੰ ਉਹਨਾਂ ਨੇ ਕਿਹਾ ਕਿ ਅਸੀਂ ਤਾਂ ਪ੍ਰਧਾਨ ਮੰਨਣ ਲਈ ਮੈਂ ਤਾਂ ਤਿਆਰ ਬੈਠਾ, ਮੈਂ ਤਾਂ ਸੁਖਬੀਰ ਨੂੰ ਪ੍ਰਧਾਨ ਹੀ ਮੰਨਦਾ, ਇਸ ਤਰ੍ਹਾਂ ਦੀ ਗੱਲ ਕਹੀ। ਫਿਰ ਉਹਨਾਂ ਨੇ ਬੰਦ ਕਮਰਾ ਮੀਟਿੰਗਾਂ ਖੜਕਾਤੀਆਂ ਤਿੰਨ ਚਾਰ। ਉਹ ਮੀਟਿੰਗਾਂ ਜਦੋਂ ਹੋਈਆਂ ਤਾਂ ਉਸ ਤੋਂ ਬਾਅਦ ਚਰਚਾ ਜਿਹੜੀ ਆ ਉਹ ਚੱਲਣੀ ਸੁਭਾਵਿਕ ਸੀ। ਜੋ ਮੈਂ ਤੁਹਾਨੂੰ ਗੱਲ ਕਹੀ ਸ਼ੁਰੂ ਦੇ ਵਿੱਚ ਕਿ ਅਕਾਲੀ ਦਲ ਸੁਧਾਰ ਲਹਿਰ ਜਾਂ ਬਾਗੀ ਧੜਾ ਆਪਸ 'ਚ ਹੀ ਪਾਟ ਗਿਆ, ਇਹਦੇ ਕਈ ਮਾਇਨੇ ਨੇ। ਸਿਕੰਦਰ ਸਿੰਘ ਮਲੂਕਾ ਬਿਨਾਂ ਸੋਚੇ ਸਮਝੇ ਜਾਂ ਐਵੇਂ ਤਾਂ ਮੂਵ ਨਹੀਂ ਕਰ ਗਏ, ਚਲੇ ਨਹੀਂ ਗਏ। ਦਰਅਸਲ ਸਿਕੰਦਰ ਸਿੰਘ ਮਲੂਕਾ ਜਦੋਂ ਅਕਾਲੀ ਦਲ ਸੁਧਾਰ ਲਹਿਰ ਬਣੀ ਉਦੋਂ ਉਹਨਾਂ ਦੇ ਵਿੱਚ ਵਾਹਵਾ ਸਰਗਰਮ ਰਹੇ ਸ਼ੁਰੂ ਸ਼ੁਰੂ 'ਚ, ਫਿਰ ਉਹ ਜਾ ਕੇ ਖਮੋਸ਼ ਹੋ ਗਏ ਤੇ ਚੁੱਪ ਹੋ ਗਏ ਤੇ ਦੜ ਵੱਟ ਕੇ ਘਰ ਬਹਿ ਗਏ ਤੇ ਚਾਰਾਜੋਈ ਕਰਨ ਲੱਗੇ ਕਿ ਅਕਾਲੀਆਂ ਤੇ ਭਾਜਪਾਈਆਂ ਦੀ ਸਾਂਝ ਦੁਬਾਰਾ ਪੈ ਜਾਵੇ। ਉਹ ਚੱਲਦੀ ਰਹੀ, ਫਿਰ ਵਿੱਚ ਜੇ ਸਰਗਰਮ ਹੋ ਗਏ, ਹੁਣ ਉਹ ਅਖੀਰ ਤੇ ਚਲੇ ਗਏ। ਹੁਣ ਇਹਦੇ ਨਾਲ ਦੋ ਸ਼ੰਕਾਵਾਂ ਪੈਦਾ ਹੁੰਦੀਆਂ ਨੇ ਕਿ ਅਕਾਲੀ ਦਲ ਸੁਧਾਰ ਲਹਿਰ ਦੇ ਵਿੱਚ ਪਹਿਲਾਂ ਹੀ ਸਿਕੰਦਰ ਸਿੰਘ ਮਲੂਕਾ ਨੂੰ ਫਿੱਟ ਕੀਤਾ ਗਿਆ ਸੀ ਤੇ ਉਹਨਾਂ ਨੇ ਸਮਾਂ ਆਉਣ ਤੇ ਜੋ ਉਹਨਾਂ ਨੂੰ ਕਿਹਾ ਗਿਆ ਸੀ ਉਹਨਾਂ ਨੇ ਕਰਤਾ, ਜਾਂ ਫਿਰ ਉਹ ਆਪਣੇ ਜਿਹੜੀ ਅਕਾਲੀ ਦਲ ਸੁਧਾਰ ਲਹਿਰ ਬਾਗੀ ਧੜੇ ਤੋਂ ਉਹਨਾਂ ਦੇ ਵਿਚਾਰ ਵੱਖ ਹੋ ਗਏ, ਕਿਉਂਕਿ ਉਹ ਤਾਂ ਬੜਾ ਸ਼ਾਰਪ ਲਾਈਨ ਲੈ ਕੇ ਬੈਠ ਚੁੱਕੇ ਆ। ਉਹ ਤਾਂ ਕਹਿੰਦੇ ਕਿ ਨਾ, ਸੁਖਬੀਰ ਦਾ ਅਸਤੀਫਾ ਹੋਊਗਾ, ਨਵਾਂ ਪ੍ਰਧਾਨ ਫਿਰ ਦੇਖਾਂਗੇ, ਉਦੋਂ ਪਹਿਲਾਂ ਕੌਣ। ਹੁਣ ਇਹ ਚਰਚਾ ਦੁਬਾਰਾ ਛੇੜੀ ਜਾ ਰਹੀ ਹੈ ਕਿ ਸੁਖਬੀਰ ਬਿਨਾਂ ਤਾਂ ਗੱਡੀ ਚੱਲ ਹੀ ਨਹੀਂ ਸਕਦੀ, ਸੁਖਬੀਰ ਬਿਨਾਂ ਤਾਂ ਗੱਡੀ ਤੁਰ ਹੀ ਨਹੀਂ ਸਕਦੀ, ਕਿਸ਼ਤੀ ਪੱਤਣ ਲੱਗ ਹੀ ਨਹੀਂ ਸਕਦੀ, ਪਰ ਡੋਬੀ ਵੀ ਸੁਖਬੀਰ ਨੇ ਹੈ। ਸਿਕੰਦਰ ਸਿੰਘ ਮਲੂਕਾ ਚਲੇ ਗਏ ਸੁਖਬੀਰ ਸਾਹਿਬ ਦੇ ਸਹਿਯੋਗ ਦੇ ਲਈ ਜਿਹੜਾ ਹੈ ਫਤਿਹਗੜ੍ਹ ਸਾਹਿਬ, ਪਰਲੇ ਪਾਸੇ ਪੰਜੋਖੜਾ ਸਾਹਿਬ ਚੰਦੂ ਮਾਜਰਾ ਵੀ ਬੂਟ ਪਾਲਿਸ਼ ਕਰੀ ਜਾਂਦੇ ਸੀ, ਉਹਨਾਂ ਕੋਲ ਵੀ ਗੇੜਾ ਲਾ ਆਉਂਦੇ। ਪਰ ਉਦੋਂ ਥੋੜਾ ਅੱਗੇ ਚੱਲ ਜੀ, ਉਸੇ ਰਾਹ ਦੇ ਉੱਤੇ ਹੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਸੁਖਦੇਵ ਸਿੰਘ ਢੀਂਡਸਾ ਵੀ ਸੇਵਾ ਕਰਦੇ ਸੀ, ਉਹਨਾਂ ਨੂੰ ਵੀ ਸਹਿਯੋਗ ਦੇ ਆਉਂਦੇ। ਇਕੱਲੇ ਸੁਖਬੀਰ ਨੂੰ ਕਿਉਂ ਸਹਿਯੋਗ ਦਿੱਤਾ, ਇਹ ਤਾਂ ਸਵਾਲ ਹੈ ਨਾ। ਇਸ ਸਵਾਲ ਦਾ ਜਵਾਬ ਤਾਂ ਸਿਕੰਦਰ ਸਿੰਘ ਮਲੂਕਾ ਦੇ ਕੋਲ ਹੀ ਹੈ, ਜਾਂ ਫਿਰ ਸਿਆਸਤ ਦੀਆਂ ਉਹਨਾਂ ਪਰਤਾਂ 'ਚ ਲੁਕਿਆ ਹੋਇਆ ਜਿਹੜੀਆਂ ਆਮ ਬੰਦੇ ਦੇ ਪੱਲੇ ਨਹੀਂ ਪੈਂਦੀਆਂ, ਤੇ ਮੈਂ ਤੁਹਾਨੂੰ ਉਹਦੇ ਬਾਰੇ ਦੱਸ ਦਿੰਦਾ। ਦਰਅਸਲ ਜਾਂ ਤਾਂ ਅਕਾਲੀਆਂ ਦੇ ਜਿਹੜਾ ਬਾਗੀ ਧੜਾ ਹੈ ਉਹਦੇ ਅੰਦਰ ਪਹਿਲਾਂ ਤੋਂ ਹੀ ਜਿਹੜੀ ਹੈ ਚੀਜ਼ਾਂ ਕਲੀਅਰ ਨਹੀਂ ਸੀ। ਇਸ ਮਾਮਲੇ ਦੇ ਵਿੱਚ ਸੁਖਬੀਰ ਬਾਦਲ ਨੂੰ ਲੈ ਕੇ ਪਹਿਲਾਂ ਹੀ ਮਤਭੇਦ ਸੀ, ਉਹ ਮਤਭੇਦ ਹੁਣ ਕਲੀਅਰ ਹੁੰਦੇ ਜਾਪਦੇ ਨੇ ਕਿ ਉਹ ਜਿਹੜਾ ਸਿਕੰਦਰ ਸਿੰਘ ਮਲੂਕਾ ਦੀ ਲਾਈਨ ਹੈ, ਜਾਂ ਫਿਰ ਸਿਕੰਦਰ ਸਿੰਘ ਮਲੂਕਾ ਪਹਿਲਾਂ ਤੋਂ ਹੀ ਫਿੱਟ ਕੀਤੇ ਗਏ ਸੀ, ਉੱਥੇ ਭੇਜੇ ਗਏ ਸੀ ਕਿ ਅੰਦਰਲੀਆਂ ਗੱਲਾਂ ਬਾਹਰ ਆਉਂਦੀਆਂ ਰਹਿਣ, ਸਾਨੂੰ ਪਤਾ ਲੱਗਦੀਆਂ ਰਹਿਣ, ਤੇ ਜਦੋਂ ਕਿਤੇ ਅਕਾਲੀ ਦਲ ਬਾਗੀਆਂ ਨੂੰ ਖੰਡਾਉਣਾ ਹੋਵੇ ਤਾਂ ਸਿਕੰਦਰ ਸਿੰਘ ਮਲੂਕਾ ਇੱਕ ਚੀਜ਼ ਬਣ ਕੇ ਉੱਭਰਨ। ਇਹ ਚੀਜ਼ਾਂ ਤਾਂ ਬੜੀਆਂ ਸਪਸ਼ਟ ਨੇ। ਇਹ ਚੀਜ਼ਾਂ ਜਦੋਂ ਵੀ ਸਪਸ਼ਟ ਹੋਣਗੀਆਂ ਅੱਗੇ ਚੱਲ ਕੇ ਤਾਂ ਤੁਹਾਨੂੰ ਹੌਲੀ ਹੌਲੀ ਪਰਤਾਂ ਖੁੱਲਦੀਆਂ ਰਹਿਣਗੀਆਂ। ਪਰ ਹੁਣ ਅਕਾਲੀ ਦਲ ਬਾਗੀਆਂ ਦਾ ਧੜਾ ਜਿਹੜਾ ਉਹ ਦੋ ਫਾੜ ਹੋ ਚੁੱਕਿਆ। ਇੱਕ ਧੜਾ ਕਹਿੰਦਾ, ਇੱਕ ਜਣਾ ਕਹਿੰਦਾ ਕਿ ਅਸੀਂ ਸੁਖਬੀਰ ਨੂੰ ਪ੍ਰਧਾਨ ਮੰਨਣ ਲਈ ਤਿਆਰ ਆ, ਦੂਜੇ ਕਹਿੰਦੇ ਨੇ ਕਿ ਅਸੀਂ ਨਹੀਂ ਮੰਨਦੇ ਜਿੰਨਾ ਡੈਲੀਗੇਸ਼ਨ ਜਿਹੜਾ ਆ, ਡੈਲੀਗੇਸ਼ਨ ਇਜਲਾਸ 'ਚ ਉਹਨਾਂ ਨੂੰ ਚੁਣਿਆ ਨਹੀਂ ਜਾਂਦਾ। ਇਹ ਤਾਂ ਹੁਣ ਸਮਾਂ ਦੱਸੇਗਾ ਕਿ ਅਕਾਲੀ ਦਲ ਦੀ ਕਸ਼ਤੀ ਨੂੰ ਕੌਣ ਪਾਰ ਲਾ ਸਕਦਾ ਹੈ, ਕਿਹੜਾ ਐਸਾ ਮਲਾਹ ਆ ਸਕਦਾ ਹੈ ਕਿ ਜਿਹੜਾ ਇਹਨੂੰ ਤਣ ਪੱਤਨ ਲਾ ਦੇਵੇ। ਫਿਲਹਾਲ ਤਾਂ ਇਹ ਵਿਚਕਾਰੇ ਡੁੱਬਦੀ ਨਜ਼ਰ ਆਉਂਦੀ।